ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Pendu vlog ਚੈਨਲ ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਸਾਰੇ ਆਪਣੇ ਘਰਾਂ ਵਿੱਚ ਖੁਸ਼ ਰਹੋ, ਆਬਾਦ ਰਹੋ, ਹੱਸਦੇ ਵਸਦੇ ਰਹੋ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾ ਰੱਖੇ ਜੀ। ਅੱਜ ਆਪਾਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜੀ। ਆਪਾਂ ਬਣਾਉਣੇ ਆ ਜੀ ਮੱਕੀ ਦੇ ਮਿਕਸ ਪਰੌਂਠੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਪਿਆਜ਼, ਦੋ ਛੋਟੇ ਪਿਆਜ਼ ਕੱਟ ਲਏ ਜੀ ਆਪਾਂ, ਪੰਜ ਸੱਤ ਕਲੀਆਂ ਲਸਣ ਦੀਆਂ, ਇੱਕ ਟੁਕੜਾ ਆਪਾਂ ਅਦਰਕ ਲੈਤਾ ਜੀ, ਇਹ ਬਰੀਕ ਕੱਟ ਲਾਂਗੇ। ਥੋੜ੍ਹਾ ਜਿਹਾ ਲੈਤਾ ਜੀ ਆਪਾਂ ਪਾਲਕ, ਕੌਲੀ ਕੁ ਪਾਲਕ ਦੇ ਕੱਟੇ ਹੋਏ ਦੀ। ਇਹ ਸਾਰਾ ਆਪਾਂ ਪੰਜ ਛੇ ਪਰੌਂਠਿਆਂ ਦਾ ਮਟੀਰੀਅਲ ਲੈਤਾ ਜੀ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਗ੍ਰਾਈਂਡਰ 'ਚ। ਥੋੜ੍ਹਾ ਜਿਹਾ ਆਪਾਂ ਦੋ ਚਮਚ ਪਾਵਾਂਗੇ ਜੀ ਪਾਣੀ ਇਹਦੇ ਵਿੱਚ। ਚਲੋ ਜੀ, ਆਪਣਾ ਇਸ ਤਰ੍ਹਾਂ ਦਾ ਪੇਸਟ ਬਣਾ ਲੈਣਾ ਆਪਾਂ। ਹੁਣ ਆਪਾਂ ਜਿਹੜੇ ਮਸਾਲੇ ਯੂਜ਼ ਕਰਾਂਗੇ ਜਿਹਦੇ ਵਿੱਚ ਚੌਥਾ ਹਿੱਸਾ ਚਮਚ ਦਾ ਪਾਵਾਂਗੇ ਜੀ ਗਰਮ ਮਸਾਲਾ, ਚੌਥਾ ਹਿੱਸੇ ਪਾਵਾਂਗੇ ਲਾਲ ਮਿਰਚਾਂ, ਇੱਕ ਚਮਚਾ ਪਾਵਾਂਗੇ ਨਮਕ। ਤੁਸੀਂ ਇਹ 'ਚ ਮਸਾਲੇ ਆਪਣੇ ਟੇਸਟ ਦੇ ਅਕੋਰਡਿੰਗ ਪਾ ਲੈਣੇ ਆ ਜੀ। ਆਟਾ ਲੈਤਾ ਜੀ ਆਪਾਂ, ਅੱਧਾ ਆਟਾ ਲੈਤਾ ਆਪਾਂ ਮੱਕੀ ਦਾ ਤੇ ਅੱਧਾ ਲਵਾਂਗੇ ਕਣਕ ਦਾ ਜੀ। ਆਪਾਂ ਇਹਨੂੰ ਮਿਕਸ ਕਰ ਲਾਂਗੇ ਇਸ ਤਰ੍ਹਾਂ। ਜਿਹੜਾ ਸਾਰਾ ਪੇਸਟ ਆਪਾਂ ਇਹਦੇ ਵਿੱਚ ਹੀ ਪਾ ਲੈਣਾ ਜੀ। ਤੇ ਜਿਹੜੇ ਮਸਾਲੇ ਆਏ ਵੀ ਆਪਾਂ ਵਿੱਚ ਹੀ ਇਸ ਤਰ੍ਹਾਂ ਹੀ ਵਿੱਚ ਮਿਕਸ ਕਰ ਲੈਣੇ ਜੀ। ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਪਾਣੀ ਪਾਵਾਂਗੇ ਜੀ। ਇਸ ਤਰ੍ਹਾਂ ਗੁੰਨੇਗਾ ਤਾਂ ਆਪਾਂ ਇਸ ਤਰ੍ਹਾਂ ਹੀ ਗੁੰਨ ਲਾਂਗੇ।
ਚਲੋ ਜੀ, ਆਟਾ ਆਪਣਾ ਗੁੰਨਿਆ, ਹੁਣ ਆਪਾਂ ਇਹਨੂੰ ਦਸ ਮਿੰਟ ਰੈਸਟ ਵਾਸਤੇ ਰੱਖ ਦਿਆਂਗੇ। ਓਨੇ ਆਪਾਂ ਚਲਾਉਣੀ ਅੱਗ। ਚਲੋ ਜੀ, ਹੁਣ ਆਪਾਂ ਪਰਾਂਠਾ ਬਣਾਉਣੇ ਆ। ਬਹੁਤ ਹੀ ਪਿਆਰੇ ਕਲਰ ਦਾ ਪਰੌਂਠਾ ਬਣ ਕੇ ਤਿਆਰ ਹੋਊਗਾ। ਕਈ ਵਾਰ ਬੱਚੇ ਪਿਆਜ਼ ਨਹੀਂ ਖਾਂਦੇ ਜੀ, ਪਿਆਜ਼ ਕੱਢ ਕੇ ਬਾਹਰ ਸਿੱਟ ਦਿੰਦੇ ਆ ਜੀ। ਆਪਾਂ ਬਰੀਕ ਕੱਟ ਕੇ ਪਾ ਦਿੰਦੇ ਆ ਜਾਂ ਪਿਆਜ਼ ਵਾਲੀ ਰੋਟੀ ਬਣਾ ਲੈਂਦੇ ਹੁੰਦੇ ਆ। ਦੇਖੋ ਜੀ, ਪੌਸ਼ਟਿਕ ਤੱਤਾਂ ਨਾਲ ਭਰਪੂਰ ਪਰੌਂਠਾ। ਚਲੋ ਜੀ, ਆਪਣਾ ਪਰਾਠਾ ਬਣ ਕੇ ਤਿਆਰ ਆ। ਇਸ ਤਰ੍ਹਾਂ ਹੀ ਆਪਾਂ ਸਾਰੇ ਪਰਾਠੇ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਲੈਣੇ ਜੀ। ਜਿੰਨਾ ਮੇਰੇ ਭੈਣਾਂ ਦਾ ਜਾਂ ਵੀਰਾਂ ਦਾ ਬੀਪੀ ਵੱਧਦਾ ਗਾ, ਘੱਟ ਘਿਓ ਖਾਣਾ ਜੀ, ਉਹ ਇਸ ਤਰ੍ਹਾਂ ਹੀ ਰੋਟੀਆਂ ਵੇਲ ਕੇ ਉੱਪਰ ਘਿਓ ਲਾ ਲੈਣਾ ਤੇ ਪਰੌਂਠੇ ਦਾ ਆਨੰਦ ਲੈ ਲੈਣਾ। ਤੇ ਰੋਟੀ ਵੀ ਇਹਦੀ ਬਹੁਤ ਟੇਸਟੀ ਬਣਦੀ ਹੈ ਜੀ। ਲਓ ਜੀ, ਆਪਣੇ ਸਾਰੇ ਪਰੌਂਠੇ ਬਣ ਕੇ ਤਿਆਰ ਨੇ। ਜਿੰਨਾ ਭੈਣਾਂ ਦਾ ਜਾਂ ਵੀਰਾਂ ਦਾ ਬੀਪੀ ਵੱਧਦਾ ਗਾ ਜੀ, ਉਹ ਪਰੌਂਠੇ ਉੱਪਰ ਨਾ ਚੋਪੜਿਆ ਕਰਨ, ਕਿ ਉੱਪਰ ਚੋਪੜੇ ਪਰੌਂਠੇ ਨਾਲ ਕੋਲੇਸਟ੍ਰੋਲ ਬਣਦਾ ਜੀ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।